ਕਾਰਗਿਲ ਸ਼ਹੀਦ ਪਰਵੀਨ ਕੁਮਾਰ ਨੂੰ ਸਰਦਾ ਦੇ ਫੁੱਲ ਦਿੱਤੇ ਗਏ ਪਿੰਡ ਸ਼ਹੀਦ ਪਰਵੀਨ ਕੁਮਾਰ ਦੀ ਯਾਦ ਵਿੱਚ ਬਣਿਆ ਪਾਰਕ ਵਿੱਚ ਲਗਾਏ ਗੇ ਪੋਤੇ ਸ਼ਹੀਦ ਦੀ ਮਾਤਾ ਸੁਮਿਤਰਾ ਦੇਵੀ ਨੂੰ ਕੀਤਾ ਗਿਆ ਸਨਮਾਨਿਤ ਅੱਜ ਕਾਰਗਿਲ ਵਿਜੇ ਦਿਵਸ ਜਿੱਥੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਉੱਥੇ ਹੀ ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋਏ ਜਵਾਨਾਂ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ ਇਸਦੇ ਚੱਲਦੇ ਅਜਨਾਲਾ ਦੇ ਸ਼ਹੀਦ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਬਣਿਆ ਪਾਰਕ ਵਿੱਚ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੀ ਨੋ ਐਡਵੋਕੇਟ ਅਮਨਦੀਪ ਕੌਰ ਢਾਲੀਵਾਲ ਵੱਲੋਂ ਸ਼ਹੀਦ ਪ੍ਰਵੀਨ ਕੁਮਾਰ ਦੀ ਮਾਤਾ ਸੁਮਿਤਰਾ ਦੇਵੀ ਨੂੰ ਨਾਂ ਲੈ ਕੇ ਸ਼ਹੀਦ ਪ੍ਰਵੀਨ ਕੁਮਾਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਹੀ ਸ਼ਹੀਦ ਦੀ ਯਾਦ ਵਿੱਚ ਪੌਦੇ ਵੀ ਲਗਾਏ ਗਏ ਐਸਮੋਕੀ ਐਡਵੋਕੇਟ ਅਮਨਦੀਪ ਕੌਰ ਤਾਲੀਵਾਲ ਨੇ ਕਿਹਾ ਕਿ ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਅੱਜ ਉਨ੍ਹਾਂ ਨੂੰ ਸ਼ਰਦਾ ਦੇ ਪੁੱਲ ਫੇਟ ਕੀਤੇ ਗਏ ਨੇ ਅਤੇ ਪੌਦੇ ਲਗਾਏ ਗਏ ਨੇ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੇ ਕਾਰਗਿਲ ਦੀ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਤੁਸੀਂ ਉਨ੍ਹਾਂ ਨੂੰ ਸ਼ਰਦਾ ਦੇ ਪੁੱਲ ਫੇਟ ਕਰਨ ਆਏ ਸੀ ਥੋੜਾ ਔਖਾ ਟਾਈਮ ਸੀਗਾ ਉਨ੍ਹਾਂ ਦੇ ਮਾਤਾ ਜੀ ਨੇ ਸਾਡੇ ਨਾਲ ਨੇ ਉਨ੍ਹਾਂ ਦੀ ਯਾਦ ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਹੈ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਦੋਂ ਵਾਲਮੰਦ ਅਵੇ ਤਾ ਉਹਨਾਂ ਨੂੰ ਸ਼ਿੱਦਾਂ ਨੂੰ ਆਜ਼ਦੇ ਦਿਨਾਂ ਸੇ ਇੱਕ ਸੱਚੀ ਸ਼ਰਧਾਂਜਲੀ ਦੇ ਸਕੀਏ ਐਸ ਮੁੱਖੇ ਸ਼ਹੀਦ ਪ੍ਰਵੀਨ ਕੁਮਾਰ ਦੀ ਮਾਤਾ ਸੁਮਿਤਰਾ ਦੇਵੀ ਨੇ ਕਿਹਾ ਹੈ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦਾ ਪੁੱਤ ਦੇਸ਼ ਦੀ ਜੰਗ ਵਿੱਚ ਸ਼ਹੀਦ ਹੋਇਆ ਹੈ ਉਹਨਾਂ ਨੇ ਕਿਹਾ ਕਿ ਆਪਣੇ ਪੁੱਤ ਦੀ ਬਹੁਤ ਯਾਦ ਆਉਂਦੀ ਹੈ ਜਦ ਵੀ ਉਹ ਪਾਰਕ ਵਿੱਚ ਆਉਂਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਵੀ ਹਮੇਸ਼ਾ ਹੀ ਪਾਰਕ ਵਿੱਚ ਆਉਂਦੇ ਸੀ ਸ਼ਹੀਦ ਦਾ ਪਰਿਵਾਰ ਸ਼ਹੀਦ ਨੂੰ ਯਾਦ ਕਰਦਾ ਮੈਨੂੰ ਕੁਛ ਨਹੀਂ ਜੇ ਬਤਾ ਬਲੀ ਕਹਿਣਾ ਆ ਕਿ ਨਹੀਂ ਮੇਰਾ ਬੇੜਾ ਲੋਚੀਤ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕ ਮਾਨ ਹੈ ਆਪਣੇ ਪੁੱਤ ਨੂੰ ਬਹੁਤ ਮਾਨ ਹੈ ਆ ਤੇ ਚਲੋ ਦੁਨੀਆ ਤੇ ਨਾਂ ਕਰਕੇ ਕੀ ਆਂ ਬਾਪ ਦਾ ਬੜੀ ਯਾਦ ਆਉਂਦੀ ਹੈ ਪਿਓ ਦਾ ਤੇ ਸੇਵਾ ਕਰਦੇ ਹੁੰਦੇ ਸੀਗੇ ਬੂਟੀਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਤੇ ਜਿਆਦਾ ਤੱਕ ਤਾਂ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਕਿੰਨੀਆਂ ਕਜਾਦਾਂ ਨੇ ਬਹੁਤ ਜ਼ਿਆਦਾ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਭੁੱਲ ਜਾਣਾ ਹੈ ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸਿੱਠੀ ਅੰਮ੍ਰਿਤਸਰ